ਪੰਜਾਬ ਦੇ ਵਿੱਚ ਪੈ ਰਹੀ ਹੜ੍ਹਾਂ ਦੀ ਮਾਰ, ਜਿਸ ਵਿਚਾਲੇ ਰਾਜਪੁਰਾ ਦੇ ਵਿੱਚ ਬੀਬੀਆਂ ਦੇ ਵੱਲੋਂ ਅਰਦਾਸ ਕਰਵਾਈ ਗਈ ਹੈ। ਤੇ ਦੱਸ ਦਈਏ ਕਿ ਇੱਥੇ ਇਸ ਦਰਮਿਆਨ ਕਿਸਾਨ ਮਜ਼ਦੂਰ ਯੂਨੀਅਨ ਦੀਆਂ ਬੀਬੀਆਂ ਤੇ ਪਿੰਡ ਵਾਸੀ ਜਿਹੜੇ ਨੇ, ਉਹਨਾਂ ਇਕੱਠੇ ਹੋ ਕੇ ਅਰਦਾਸ ਕਰਵਾਈ ਹੈ। ਤੇ ਇਸ ਮੌਕੇ ਪੰਜਾਬ ਦੀ ਸੁੱਖ ਸ਼ਾਂਤੀ ਦੇ ਲਈ ਤੇ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਤੇ ਇਸ ਹਾਲਾਤਾਂ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਅਕਾਲ ਪੁਰਖ ਦੇ ਅੱਗੇ ਅਰਦਾਸ ਕੀਤੀ ਗਈ ਹੈ। ਇਸ ਮੌਕੇ ਗੁਰੂ ਘਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਇਕੱਤਰਿਤ ਹੋਈਆਂ ਤੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਗਈ ਹੈ ਕਿ ਇਸ ਔਖੀ ਘੜੀ ਦੇ ਵਿੱਚੋਂ ਪੰਜਾਬ ਨੂੰ ਕੱਢਿਆ ਜਾਵੇ। ਇਸ ਦਰਮਿਆਨ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਵੀ ਮੌਜੂਦ ਨੇ, ਜਿਨ੍ਹਾਂ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ।
ਮੈਂ ਰਵਿੰਦਰ ਕੌਰ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ, ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਪ੍ਰਧਾਨ।
ਮੈਡਮ, ਅੱਜ ਜਿਹੜਾ ਅਰਦਾਸ ਕਰੀ ਉਹਦੇ ਬਾਰੇ ਜਾਣਕਾਰੀ।
ਅੱਜ ਅਰਦਾਸ ਕਰਾਈ ਹੈ ਜੀ, ਜਿਹੜੀ ਪੰਜਾਬ 'ਚ, ਹਰਿਆਣਾ 'ਚ ਹਾਲਾਤ ਪਾਣੀ ਦੇ ਹੱਥੋਂ ਬਹੁਤ ਜ਼ਿਆਦਾ ਖਰਾਬ ਹੋਏ ਪਏ ਹੈ, ਉਸ ਵਾਸਤੇ ਅਸੀਂ ਸਾਰੀਆਂ ਜਥੇਬੰਦੀਆਂ ਆਪਣੇ ਆਪਣੇ ਗੁਰੂ ਘਰਾਂ 'ਚ ਅਰਦਾਸ ਬੇਨਤੀਆਂ ਪਰਮਾਤਮਾ ਅੱਗੇ ਕਰ ਰਹੇ ਹਾਂ। ਅੱਜ ਇੱਥੇ ਸਰਦਾਰ ਬੂਟਾ ਸਿੰਘ ਨੇ ਜਿਹੜੀ ਇਹ ਬੀਬੀਆਂ ਦਾ ਪ੍ਰੋਗਰਾਮ ਰੱਖ ਕੇ ਅਰਦਾਸ ਬੇਨਤੀ ਦਾ ਪ੍ਰੋਗਰਾਮ ਰੱਖਿਆ ਔਰ ਉਸ ਵਾਸਤੇ ਅਸੀਂ ਪੱਲੇ ਅੱਡ ਅੱਡ ਕੇ ਵਾਹਿਗੁਰੂ ਮੂਹਰੇ ਅਰਦਾਸ ਕਰ ਰਹੇ ਹਾਂ ਵੀ ਕੁੱਲ ਦੁਨੀਆ ਸੁਖੀ ਵਸੇ ਔਰ ਕਿਸੇ ਤਰ੍ਹਾਂ ਦਾ ਵੀ ਇਹ ਜਿਹੜਾ ਸੰਤਾਪ ਦਾ ਸਮਾਂ ਹੈ ਇਹ ਲੰਘ ਜੇ ਔਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਸ ਵਾਸਤੇ ਅਰਦਾਸ ਬੇਨਤੀ ਪਲ ਪਲ ਇਹੀ ਕਰਦੇ ਹਾਂ ਵੀ ਪਰਮਾਤਮਾ ਸਭ ਨੂੰ ਸੁਖੀ ਵਸਾਵੇ।
ਮੈਡਮ, ਸਰਕਾਰ ਤੋਂ ਕੀ ਮੰਗ ਕਰਦੇ ਜੇ?
ਇਹ ਸਾਰਾ ਸਿਸਟਮ ਹੀ ਜੇ ਆਪਾਂ ਦੇਖੀਏ ਵੀ ਕਿੰਨਾ ਕੁ ਸਰਕਾਰੀ ਹੈ, ਕਿੰਨਾ ਕੁ ਕੁਦਰਤੀ ਹੈ, ਇਹ ਆਪ ਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗ ਹੀ ਗਿਆ ਹੋਣਾ। ਇਹਦੇ 'ਚ ਕੋਈ ਆਪਾਂ ਨੂੰ ਅਣਜਾਣ ਨਹੀਂ ਕੋਈ ਵੀ ਹੈਗਾ। ਪਰ ਮੰਗ ਸਰਕਾਰਾਂ ਤੋਂ ਅਸੀਂ ਨਹੀਂ ਕਰਦੇ ਹੈਗੇ। ਅਸੀਂ ਅਕਾਲ ਪੁਰਖ ਤੋਂ ਮੰਗ ਕਰਦੇ ਹਾਂ ਵੀ ਉਹ ਸਮੇਂ ਨੂੰ ਵਧੀਆ ਕਰਕੇ ਲੰਘਾਵੇ। ਸਮੇਂ ਦਾ ਟੱਕਰਾ ਅਸੀਂ ਪੰਜਾਬ ਵਾਸੀ, ਹਰਿਆਣਾ ਵਾਸੀ, ਸਾਰੀ ਦੁਨੀਆ ਦੇ ਵਾਸੀ ਆ ਜਿਹੜੇ ਅਸੀਂ ਕਰ ਰਹੇ ਹਾਂ। ਪੰਜਾਬੀ ਇੰਨੇ ਵੀ ਕਮਜ਼ੋਰ ਨਹੀਂ ਹੈਗੇ ਵੀ ਉਹ ਕਿਸੇ ਤੋਂ ਮੰਗ ਕਰਨਗੇ, ਕਿਉਂਕਿ ਜਿਹੜੀ ਚੀਜ਼ ਗਿਣੀ ਮਿੱਥੀ ਵਿਧੀ ਅਨੁਸਾਰ ਕਰੀ ਵੀ ਹੁੰਦੀ ਹੈ, ਉਹਦੇ ਵਾਸਤੇ ਫਿਰ ਆਪਾਂ ਕੀ ਮੰਗ ਕਰ ਸਕਦੇ ਹਾਂ? ਸੋ ਵਾਹਿਗੁਰੂ ਮੂਹਰੇ ਹੀ ਅਰਦਾਸ ਕਰ ਸਕਦੇ ਹਾਂ। ਬਸ ਇੰਨੀਆਂ ਹੀ ਪਰਮਾਤਮਾ ਬੇਨਤੀਆਂ ਮਨਜ਼ੂਰ ਕਰ ਲਵੇ ਵੀ ਜਿਨ੍ਹਾਂ ਜੀਆਂ ਨੂੰ ਜੀਆਂ ਦਾ ਘਾਟਾ ਪਿਆ ਔਰ ਜਿਨ੍ਹਾਂ ਨੂੰ ਨੁਕਸਾਨ ਝੱਲਣਾ ਪਿਆ ਇਸ ਕਰੋਪੀ ਦਾ, ਸੋ ਉਹਨਾਂ ਵਾਸਤੇ ਅਰਦਾਸ ਬੇਨਤੀ ਹੀ ਕਰ ਸਕਦੇ ਹਾਂ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ ਜੀ, ਆਪਣਾ ਨਾਮ ਦੱਸੋ ਜੀ।
ਮੈਂ ਖਰਾਜਪੁਰ ਤੋਂ ਦਵਿੰਦਰ ਕੌਰ ਬੋਲ ਰਹੀ, ਸੁਖਮਨੀ ਸੁਸਾਇਟੀ ਵਿੱਚੋਂ। ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਉਦੇ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਇਹੀ ਕਰਦੀ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੋ ਪਰਿਵਾਰਾਂ ਤੇ ਜੋ ਮਾੜਾ ਸਮਾਂ ਆਇਆ ਸੀ, ਜੋ ਮਹਾਰਾਜ ਪਾਣੀ ਦਾ ਪਹਾੜ ਚੱਲ ਰਿਹਾ ਸੀ, ਮਹਾਰਾਜ ਸੱਚੇ ਪਾਤਸ਼ਾਹ ਉਸ ਨੂੰ ਹੁਣ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੁੱਖਾਂ ਦੀ ਘੜੀਆਂ ਤੋਂ ਬਚਾਵੇ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਬਾਕੀ ਜੋ ਕਿਸੇ ਨੂੰ ਵੀ ਮਹਾਰਾਜ ਸੰਸਾਰ ਵਿੱਚ ਜੋ ਜੀਵ ਜੰਤੂ ਚਲੇ ਗਏ ਨੇ, ਉਹ ਤੇ ਮੁੜ ਕੇ ਆ ਨਹੀਂ ਸਕਦੇ। ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਬਿਰਾਜੇ ਨੇ। ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰਨੀ ਮਹਾਰਾਜ, ਮਿਹਰ ਕਰਨੀ, ਪਿੱਛੇ ਸੰਸਾਰ ਤੇ ਸਾਰੇ ਪਰਿਵਾਰਾਂ ਤੇ ਸੁੱਖ ਸ਼ਾਂਤੀ ਤੁਸੀਂ ਵਰਤਾਣੀ ਹੈ ਮਹਾਰਾਜ। ਧੰਨ ਧੰਨ ਭਾਈ ਸ਼ਹੀਦ ਸਿੰਘੋ ਮਹਾਰਾਜ, ਧੰਨ ਭਾਈ ਉਦੇ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਤੁਸੀਂ ਕਿਰਪਾ ਕਰਨੀ ਹੈ ਸੰਸਾਰ ਤੇ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਤੁਸੀਂ ਰੱਖਣੀਆਂ ਨੇ ਮਹਾਰਾਜ ਸੱਚੇ ਪਾਤਸ਼ਾਹ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਨੂੰ ਮਹਾਰਾਜ ਰਲ ਮਿਲ ਕੇ ਸੱਚੇ ਪਾਤਸ਼ਾਹ ਇਹੋ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੋ ਮਹਾਰਾਜ ਸੰਸਾਰ ਤੇ ਮਾਰ ਜੀਵ ਜੰਤੂ ਜੋ ਕਿਸੇ ਵੀ ਗੱਲ ਦਾ ਕਿਸੇ ਨੂੰ ਕਮੀ ਹੈ ਮਹਾਰਾਜ ਸੱਚੇ ਪਾਤਸ਼ਾਹ, ਪੰਥ ਖਾਲਸਾ ਚੜ੍ਹਦੀ ਕਲਾ 'ਚ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰਹੇਗਾ। ਮਹਾਰਾਜ ਸੱਚੇ ਪਾਤਸ਼ਾਹ ਕਿਸੇ ਗੱਲ ਦੀ ਤੋਟ ਨਾ ਆਵਣ ਦੇ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਸਿੱਖ ਕਿਸੇ ਗੱਲ ਦੀ ਤੋਟ ਨਹੀਂ ਆਵਣ ਦਿੰਦੇ ਮਹਾਰਾਜ ਸੱਚੇ ਪਾਤਸ਼ਾਹ। ਵਾਧੂ ਰਾਸ਼ਨ ਜਾ ਰਿਹਾ, ਵਾਧੂ ਸਾਰਾ ਕੁਛ ਜਾ ਰਿਹਾ ਮਹਾਰਾਜ ਸੱਚੇ ਪਾਤਸ਼ਾਹ, ਕਿਰਪਾ ਕਰਨੀ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾਂ ਰੱਖਣੀਆਂ ਮਹਾਰਾਜ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇੰਨਾ ਕੁਛ ਕਹਿੰਦੇ ਹੋਏ ਮਹਾਰਾਜ ਖਿਮਾ ਦੇ ਜਾਚਕ ਹਾਂ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਖਰਾਜਪੁਰ ਹੈ ਜੀ।
ਸਰ, ਅੱਜ ਜਿਹੜੀ ਅਰਦਾਸ ਕਰਾਈ ਹੈ ਮੈਂ ਭੈਣਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਦੀ ਜਿਹੜੀ ਅਰਦਾਸ ਕਰਾਈ ਹੈ ਜੀ, ਸਾਡੇ ਨਗਰ ਦੀਆਂ ਤੇ ਸਾਡੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਬੀਬੀ ਰਵਿੰਦਰ ਕੌਰ, ਪੂਰੀ ਟੀਮ ਤੇ ਪੂਰੇ ਸਾਡੇ ਨਗਰ ਖਰਾਜਪੁਰ ਦੀਆਂ ਬੀਬੀਆਂ ਨੇ ਕਰਵਾਈ ਹੈ। ਇਹ ਸੁੱਖ ਸ਼ਾਂਤੀ ਵਾਸਤੇ ਕਰਵਾਈ ਹੈ ਜੀ, ਵੀ ਪਿੱਛੇ ਜੋ ਹੜ੍ਹਾਂ ਦੀ ਮਾਰ ਆਪਾਂ ਝੱਲ ਰਹੇ ਹਾਂ, ਪਰਮਾਤਮਾ ਅੱਗੇ ਤੋਂ ਸੁੱਖ ਸ਼ਾਂਤੀ ਬਖਸ਼ ਕੇ ਇਹ ਜੀ ਕਿਸੇ ਤਰੀਕੇ ਦੀ ਕੁਦਰਤੀ ਆਫਤ ਨਾ ਆਵੇ, ਜਿਹਦੇ ਕਰਕੇ ਮੇਰੇ ਦੇਸ਼ ਨੂੰ, ਦੇਸ਼ ਪੰਜਾਬ ਨੂੰ, ਭਾਰਤ ਨੂੰ ਜਾਂ ਮੇਰੇ ਪਿੰਡ ਨੂੰ, ਮੇਰੇ ਸ਼ਹਿਰ ਨੂੰ, ਮੇਰੇ ਜ਼ਿਲ੍ਹੇ ਨੂੰ ਕਿਸੇ ਤਰੀਕੇ ਦੀ ਇੱਦਾਂ ਦੀ ਤਰਾਸਦੀ ਨਾ ਝੱਲਣੀ ਪਏ, ਵੀ ਜਿਹੜਾ ਲੋਕਾਂ ਨੂੰ ਤਕਲੀਫਾਂ ਵਧਣ, ਲੋਕਾਂ ਨੂੰ ਕੁਦਰਤੀ ਆਫਤਾਂ ਝੱਲਣੀਆਂ ਪੈਣ।
ਤੁਸੀਂ ਇਸ ਟਾਈਮ ਕਿੱਥੇ ਖੜੇ ਹੋ, ਕਿਹੜੇ ਗੁਰਦੁਆਰੇ ਖੜੇ ਹੋ?
ਇਸ ਟਾਈਮ ਅਸੀਂ ਗੁਰਦੁਆਰਾ ਸ਼ਹੀਦ ਭਾਈ ਉਦੇ ਸਿੰਘ ਜੀ, ਪਿੰਡ ਖਰਾਜਪੁਰ ਵਿੱਚ ਖੜੇ ਹੋਏ ਹਾਂ ਜੀ।
ਤੇ ਸਰਕਾਰ ਕੋਲ ਕੀ ਮੰਗ ਰੱਖਦੇ ਹੋ?
ਸਾਡੇ ਸਰਕਾਰ ਕੋਲ ਇਹੀ ਮੰਗ ਹੈ ਜੀ, ਜੋ ਜਾਇਜ਼ ਮੁਆਵਜ਼ੇ ਨੇ ਲੋਕਾਂ ਦੇ, ਵਿਸ਼ੇਸ਼ ਗਿਰਦਾਵਰੀਆਂ ਕੀਤੀਆਂ ਜਾਣ। ਜੇ ਕਿਸੇ ਦੇ ਮਕਾਨ ਨੇ, ਜੇ ਕਿਸੇ ਦਾ ਮਾਲ ਡੰਗਰ ਹੈ, ਕਿਸੇ ਦੀ ਫਸਲ ਹੈ, ਜਿਸ ਵੀ ਤਰੀਕੇ ਦਾ ਨੁਕਸਾਨ ਹੋਇਆ ਹੈ, ਉਹ ਗੌਰਮੈਂਟ ਭਰਪਾਈ ਕਰੇ। ਭਰਪਾਈ ਤਾਂ ਗੌਰਮੈਂਟ ਪੂਰੀ ਨਹੀਂ ਕਰ ਸਕਦੀ, ਚਲੋ ਸਾਡੇ ਹੰਝੂ ਤਾਂ ਪੂੰਝੇ ਘੱਟੋ ਘੱਟ।
ਤੇ ਜਿਹੜੇ ਆਪਣੇ ਪਿੰਡ, ਕਿਹੜੇ ਕਿਹੜੇ ਪਿੰਡ ਹੈ ਜਿੱਥੇ ਹੜ੍ਹ ਦਾ ਜ਼ਿਆਦਾ ਨੁਕਸਾਨ ਹੋਇਆ?
ਵੈਸੇ ਤਾਂ ਕਿਸੇ ਕੋਲੋਂ ਵੀ ਕੋਈ ਅਵੇਸਲਾ ਹੋਇਆ ਤੇ ਵੱਖਰੀ ਗੱਲ ਹੈ, ਕਿਸੇ ਤੋਂ ਭੁੱਲਿਆ ਕਿਤੇ ਕਿਤੇ ਨੁਕਸਾਨ ਹੋਇਆ। ਬਾਕੀ ਸਾਡੇ ਰਾਜਪੁਰੇ ਇਲਾਕੇ ਵਿੱਚ ਵੀ ਖੁਦ ਸਾਡੇ ਪਿੰਡ ਖਰਾਜਪੁਰ, ਜੰਡੌਲੀ, ਖਾਨਪੁਰ ਭੋਗਲਾ, ਕਿਉਂਕਿ ਇੱਥੋਂ ਇੱਕ 25 ਦਾਰਾ ਨਿਕਲਦਾ ਹੈ, ਉਹਦਾ ਬਹੁਤ ਨੁਕਸਾਨ ਹੋਇਆ, ਫਸਲਾਂ ਤੇ ਨੁਕਸਾਨ ਹੋਇਆ, ਕਿਉਂਕਿ ਜਿਹੜੀ ਫਸਲ ਤੋਂ ਪਾਣੀ ਫਿਰ ਜਾਂਦਾ ਹੈ ਉਹ ਫਸਲ ਨੂੰ ਉਹ ਨਾ ਫਲ ਪੈਂਦਾ ਹੈ, ਨਾ ਉਹ ਫਸਲ ਝਾੜ ਦਿੰਦੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਹੈਗਾ ਜੀ?
ਨੁਕਸਾਨ ਆਪਾਂ ਚਲੋ ਸਾਡੇ ਪਿੰਡ ਵਾਲੀ ਸਾਈਡ ਤੇ ਥੋੜਾ ਬਚਾ ਰਿਹਾ, ਫਿਰ ਵੀ ਆਪਾਂ 50% ਤਾਂ ਮਿਨੀਮਮ ਲਾ ਕੇ ਚੱਲੀਏ। ਬਾਕੀ ਉੱਪਰ ਵਾਲੇ ਦੇ ਹੱਥ ਤੇ ਅਜੇ ਫਲ ਪਾਣਾ ਹੈ ਉਸ ਮਾਲਕ ਨੇ, ਉਹ ਕੀ ਕਿਸਾਨ ਦੀ ਝੋਲੀ 'ਚ ਪਾਉਂਦਾ ਹੈ, ਇਹ ਉਸ ਪਰਮਾਤਮਾ ਨੂੰ ਪਤਾ ਹੈ।